ਪੈਰਾਂ ਤੇ ਰੰਗ ਚੜਾਇਆ, ਡੋਲ੍ਹ ਕੇ ਆਇਆ ਵਾ। ਕਿੰਨੀ ਬਰਬਾਦੀ ਕਰਨ ਲੱਗਾ ਚਾਦਰਾਂ ਨੂੰ ਰੰਗ, ਪਤਾ ਨਹੀਂ ਹੋਇਆ ਕਿ ਨਹੀਂ ਹੋਇਆ ਤੇ ਆਪਦੀ।
ਉਹ ਵੇਖ ਲੈ ਜਾ ਕੇ, ਸਾਰੀਆਂ ਚਾਦਰਾਂ, ਸਾਰੀਆਂ ਪਾਈਪਾਂ ਰੰਗ ਕਰਕੇ ਆਇਆ ਮੈਂ।
ਹਾਂ, ਤੇ ਆਪਦੇ ਤੇ ਰੰਗ ਤੂੰ ਜ਼ਿਆਦਾ
ਤੁਹਾਨੂੰ ਮੈਂ ਮਿਹਨਤ ਕੀਤੀ ਦੇ ਦਿੱਤੀ, ਤੁਹਾਡੇ ਪਿੱਛੇ ਬੰਦਾ ਧੌਣ ਵੀ ਵਢਾ ਲੇ ਤੇ ਤੁਸੀਂ ਕਹਿਣਾ ਨਹੀਂ ਟੇਢੀ ਵਢੀਚੀ ਆ।
ਆਹੋ, ਤੇਰੀ ਤਾਂ ਧੌਣ ਵਢੀਚੀ ਨਹੀਂ, ਕਿੱਧਰੋਂ ਵਢੀਚੀ ਆ, ਦੱਸ।
ਤੇ ਬੰਦਾ ਵਢਾ ਵੀ ਲਵੇ, ਹੁਣ ਤੁਹਾਡੇ ਪਿੱਛੇ ਬੂਟ ਖਰਾਬ ਕਰ ਲਏ, ਸਕੈਚਰ ਦੇ ਏਡੇ ਸੋਹਣੇ ਬੂਟ ਮੇਰੇ।
ਤੈਨੂੰ ਕਿਹਨੇ ਕਿਹਾ ਸੀ?
ਕੰਮ ਤਾਂ ਕੋਈ ਕੀਤਾ ਨਹੀਂ, ਕੰਮ ਤਾਂ ਫਿਰ ਵੀ ਕੋਈ ਪੂਰਾ ਨਹੀਂ ਕੀਤਾ, ਬੂਟ ਹੀ ਖਰਾਬ ਕੀਤੇ ਬਸ। ਸਾਰਾ ਵਿਹੜਾ ਰੰਗ ਦਾ, ਉਹਨਾਂ ਨੂੰ ਰੰਗਿਆ ਨਹੀਂ, ਪਲੇਟਾਂ ਜਿੱਥੇ ਮਾਰਨਾ ਸੀ।
ਕਿੱਥੇ ਨਹੀਂ ਰੰਗਿਆ ਇੱਥੇ?
ਜਾ ਕੇ ਵੇਖ ਹੁਣ।
ਜਾ ਕੇ ਵੇਖਾਂਗੇ ਪਲੇਟਾਂ।
ਜਾ ਕੇ ਡੱਬ ਵੇਖ ਕਿੰਨੇ ਆ ਤੂੰ।
ਅੰਨ੍ਹੀ ਆਈ ਤੇ ਹਾਲੇ ਉੱਤੇ ਰੰਗ ਮਾਰਨਾ, ਹਾਲੇ ਪ੍ਰਾਈਮਰ ਹੀ ਮਾਰਿਆ, ਪ੍ਰਾਈਮਰ ਚੜ੍ਹ ਗਿਆ ਇੰਨਾ।
ਸਾਰਾ।
ਇੱਕ ਉੱਤੋਂ
ਬਈ ਨੌਜਵਾਨ ਮਿਸਤਰੀ ਚੋਟੀ ਦਾ ਬਣ ਗਿਆ। ਲੈ ਭਾਜੀ, ਰੰਗ ਰੁੰਗ ਕਰਾਉਣਾ ਤਾਂ ਦੱਸਿਓ। ਐ ਐ ਐ ਐ ਹਟਦਾ ਕਿਤੇ ਕਰੂ ਨੀਲੀਆਂ ਚਾਦਰਾਂ ਕਬਾੜ ਚੋਂ ਲਿਆਂਦੀਆਂ ਸੀ, ਬਣਾ ਤੀਆਂ ਨਾ ਨਵੀਆਂ। ਭਾਜੀ, ਆਪਾਂ ਕੰਮ ਹੀ ਬੜਾ ਕਰੀਦਾ। ਮੈਂ ਹੀ ਉਂਗਲਾਂ ਟੁੱਟੀਆਂ ਟੱਟੀਆਂ 'ਚ ਵੀ ਲੱਗੇ ਰਹੀਦੇ ਮੋਟੇ honi। ਵਾਹ ਜੀ ਵਾਹ।